ਹੈਲੋ ਜੀ, welcome to back my cooking channel Ghar di canteen. ਤੇ ਅੱਜ ਘਰ ਦੀ ਕੰਟੀਨ ਵਿੱਚ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਟਮਾਟਰ ਤੇ ਧਨੀਏ ਵਾਲੀਆਂ ਪੂੜੀਆਂ ਬਣਨ ਜਾ ਰਹੀਆਂ ਜੀ, ਤੇ ਨਾਲ ਅਸੀਂ ਆਲੂਆਂ ਦੀ ਸਿੰਪਲ ਜੀ ਸੁੱਕੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਟੇਸਟੀ ਬਣਦੀ ਹੈ ਜੀ। ਚਲੋ ਜੀ, ਫਿਰ ਇਸ ਵਧੀਆ ਜੀ ਰੈਸਪੀ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਚਾਰ ਮੀਡੀਅਮ ਸਾਈਜ਼ ਦੇ ਆਲੂਆਂ ਨੂੰ ਆਪਾਂ ਕੱਟ ਕੇ ਪਾਣੀ ਵਿੱਚ ਪਾ ਲਿਆ ਜੀ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਧੋ ਲਿਆ। ਇਹ ਕੱਚੇ ਆਲੂ ਨੇ, ਇਹਨਾਂ ਨੂੰ ਅਸੀਂ ਉਬਾਲਿਆ ਨਹੀਂ ਆ। ਇਹਦੀ ਅਸੀਂ ਇਸ ਤਰੀਕੇ ਨਾਲ ਹੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਆਪਾਂ ਕੋਈ ਵੀ ਲਸਣ ਪਿਆਜ਼ ਦਾ ਇਸਤੇਮਾਲ ਨਹੀਂ ਕਰਾਂਗੇ, ਬਿਲਕੁਲ ਸਿੰਪਲ ਇਹਨੂੰ ਆਪਾਂ ਸਬਜ਼ੀ ਨੂੰ ਬਣਾਵਾਂਗੇ। ਤੇ ਪੂੜੀਆਂ ਵਾਸਤੇ ਅਸੀਂ ਇਸ ਤਰ੍ਹਾਂ ਚਾਰ ਟਮਾਟਰ ਲਏ ਨੇ ਤੇ ਧਨੀਏ ਨੂੰ ਅਸੀਂ ਬਰੀਕ ਕੱਟ ਕੇ ਤਿਆਰ ਕਰ ਲਵਾਂਗੇ। ਸਭ ਤੋਂ ਪਹਿਲਾਂ ਅਸੀਂ ਟਮਾਟਰਾਂ ਨੂੰ ਗਰਮ ਪਾਣੀ ਵਿੱਚ ਪਾ ਕੇ ਪੰਜ ਸੱਤ ਮਿੰਟ ਰੱਖਾਂਗੇ ਤਾਂ ਕਿ ਇਹਦਾ ਛਿਲਕਾ ਸੌਫਟ ਹੋ ਜਾਏ, ਤੇ ਛਿਲਕੇ ਨੂੰ ਉਤਾਰ ਕੇ ਫਿਰ ਅਸੀਂ ਇਹਨੂੰ ਮੈਸ਼ ਕਰਕੇ ਤੇ ਫਿਰ ਇਹਨੂੰ ਆਟੇ ਵਿੱਚ ਪਾ ਕੇ ਅਸੀਂ ਗੁੰਨਾਂਗੇ। ਇਸ ਤਰ੍ਹਾਂ ਟਮਾਟਰ ਨੂੰ ਆਪਾਂ ਦੋ ਪੀਸਾਂ ਵਿੱਚ ਕੱਟ ਲੈਣਾ ਹੈ। ਟਮਾਟਰਾਂ ਨੂੰ ਅਸੀਂ ਇਸ ਤਰ੍ਹਾਂ ਇੱਕ ਪਤੀਲੇ ਵਿੱਚ ਪਾ ਲਿਆ ਤੇ ਇਹਦੇ ਵਿੱਚ ਅਸੀਂ ਇੱਕ ਗਲਾਸ ਪਾਣੀ ਪਾਤਾ ਜੀ। ਹੁਣ ਅਸੀਂ ਇਹਨਾਂ ਨੂੰ ਗਰਮ ਰੱਖਾਂਗੇ ਜੀ। ਬਿਲਕੁਲ ਥੋੜਾ ਜਿਹਾ ਅਸੀਂ ਇਹਦੇ ਤੇ ਨਮਕ ਪਾ ਦਾਂਗੇ ਬਸ। ਹੁਣ ਅਸੀਂ ਉਨੀ ਦੇਰ ਤੱਕ ਇਹਨੂੰ ਉਬਾਲ ਲਵਾਂਗੇ ਜਿੰਨੀ ਦੇਰ ਤੱਕ ਇਹ ਸੌਫਟ ਨਹੀਂ ਹੁੰਦੇ। ਆਲੂ ਦੀ ਸਬਜ਼ੀ ਵਾਸਤੇ ਅਸੀਂ ਇੱਕ ਮਸਾਲਾ ਤਿਆਰ ਕਰਦੇ ਹਾਂ। ਇਹਦੇ ਨਾਲ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਜੀ। ਅੱਧਾ ਚਮਚ ਸਾਬਤ ਧਨੀਆ, ਅੱਧਾ ਚਮਚ ਸੌਂਫ, ਇੱਕ ਚੁਟਕੀ ਅਜਵਾਇਣ ਤੇ ਅੱਧਾ ਚਮਚ ਜੀਰਾ ਲਿਆ ਜੀ। ਤੇ ਇੱਥੇ ਮੇਰੇ ਕੋਲ ਸਾਬਤ ਕਾਲੀ ਮਿਰਚ ਨਹੀਂ ਸੀ, ਮੇਰੇ ਕੋਲ ਕਾਲੀ ਮਿਰਚ ਦਾ ਪਾਊਡਰ ਪਿਆ ਸੀ ਤੇ ਆਪਾਂ ਇਹਦੇ ਵਿੱਚ ਉਹ ਪਾਵਾਂਗੇ। ਜੇ ਤੇ ਤੁਸੀਂ ਜਿਸ ਟਾਈਮ ਇਹ ਮਸਾਲੇ ਨੂੰ ਭੁੰਨਣਾ ਤੇ ਤੁਸੀਂ ਉਹਦੇ ਵਿੱਚ ਕਾਲੀ ਮਿਰਚ ਨੂੰ ਵੀ ਨਾਲ ਹੀ ਭੁੰਨ ਕੇ ਤਿਆਰ ਕਰਨਾ ਹੈ ਜੀ। ਮਸਾਲੇ ਨੂੰ ਆਪਾਂ ਬਿਲਕੁਲ ਲੋ ਫਲੇਮ ਤੇ ਭੁੰਨਾਂਗੇ ਤੇ ਫਿਰ ਇਹਨੂੰ ਅਸੀਂ ਦਰਦਰਾ ਜਿਹਾ ਕੁੱਟ ਕੇ ਇਹਦਾ ਪਾਊਡਰ ਤਿਆਰ ਕਰ ਲਾਂਗੇ ਜੀ। ਮਸਾਲਾ ਭੁੱਜ ਕੇ ਤਿਆਰ ਆ ਜੀ। ਹੁਣ ਅਸੀਂ ਗੈਸ ਬੰਦ ਕਰ ਦਾਂਗੇ ਤੇ ਇਹਨੂੰ ਅਸੀਂ ਇੱਕ ਪਲੇਟ ਵਿੱਚ ਕੱਢ ਲਵਾਂਗੇ। ਥੋੜਾ ਜਿਹਾ ਠੰਡਾ ਕਰਕੇ ਤੇ ਅਸੀਂ ਇਹਨੂੰ ਕਰਦੇ ਹਾਂ ਜੀ ਦਰੜ ਫਰੜ। ਕੜਾਈ ਵਿੱਚ ਅਸੀਂ ਤਿੰਨ ਚਮਚੇ ਤੇਲ ਲਿਆ ਜੀ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰਾਂਗੇ ਤੇ ਫਿਰ ਅਸੀਂ ਇਹਦੇ ਵਿੱਚ ਸਾਬਤ ਮਸਾਲੇ ਪਾ ਕੇ ਤੇ ਉਹਨਾਂ ਨੂੰ ਇੱਕ ਦੋ ਮਿੰਟ ਵਾਸਤੇ ਹਲਕਾ ਜਿਹਾ ਭੁੰਨਾਂਗੇ। ਤੇਲ ਆਪਣਾ ਗਰਮ ਹੋ ਗਿਆ ਜੀ। ਹੁਣ ਅਸੀਂ ਗੈਸ ਦੀ ਫਲੇਮ ਨੂੰ ਲੋ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਇੱਕ ਤੇਜ ਪੱਤਾ, ਇੱਕ ਲਾਲ ਮਿਰਚ, ਉਹਨੂੰ ਇਸ ਤਰ੍ਹਾਂ ਆਪਾਂ ਟੁਕੜਿਆਂ 'ਚ ਕੱਟ ਲਿਆ ਤੇ ਬਿਲਕੁਲ ਇੱਕ ਚੁਟਕੀ ਦੇ ਕਰੀਬ ਅਸੀਂ ਮੇਥੀ ਦਾਣਾ ਲਿਆਏ, ਉਹ ਪਾ ਦਾਂਗੇ। ਇਹਦੇ ਨਾਲ ਹੀ ਅਸੀਂ ਪਾਵਾਂਗੇ ਜੀ ਅੱਧਾ ਚਮਚ ਸਾਬਤ ਜੀਰਾ। ਇਹਨਾਂ ਮਸਾਲਿਆਂ ਨੂੰ ਅਸੀਂ ਹਲਕਾ ਜਿਹਾ ਭੁੰਨਾਂਗੇ। ਇੱਕ ਚੁਟਕੀ ਅਸੀਂ ਪਾਵਾਂਗੇ ਜੀ ਹਿੰਗ। ਹਿੰਗ ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣੀ ਆ ਤੇ ਪਾ ਦਿਓ, ਨਹੀਂ ਤੇ ਇਸ ਤੋਂ ਬਿਨਾਂ ਵੀ ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਮਸਾਲੇ ਹਲਕੇ ਜਿਹੇ ਆਪਣੇ ਭੁੱਜ ਕੇ ਤਿਆਰ ਨੇ ਜੀ। ਹੁਣ ਅਸੀਂ ਇਹਦੇ ਵਿੱਚ ਇਹ ਕੱਟੇ ਹੋਏ ਆਲੂ ਪਾ ਦਾਂਗੇ ਜੀ।
ਬਹੁਤ ਹੀ ਸਿੰਪਲ ਜਿਹੀ ਸਬਜ਼ੀ ਹੈ ਤੇ ਬਹੁਤ ਹੀ ਘੱਟ ਸਮੇਂ 'ਚ ਬਣ ਕੇ ਤਿਆਰ ਹੁੰਦੀ ਹੈ। ਆਲੂਆਂ ਨੂੰ ਅਸੀਂ ਦੋ ਤਿੰਨ ਮਿੰਟ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਦੇ ਨਾਲ ਮਿਕਸ ਕਰ ਲਿਆ ਜੀ। ਤੇ ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਨਮਕ ਪਾ ਦਾਂਗੇ। ਇਹਨਾਂ ਨੂੰ ਅਸੀਂ ਲੋ ਫਲੇਮ ਤੇ ਇਸ ਤਰ੍ਹਾਂ ਹੀ ਹੌਲੀ ਹੌਲੀ ਪੱਕਣ ਦੇਵਾਂਗੇ। ਬਾਕੀ ਮਸਾਲੇ ਅਸੀਂ ਬਾਅਦ ਵਿੱਚ ਪਾਵਾਂਗੇ। ਹੁਣ ਇਹਨੂੰ ਅਸੀਂ ਢੱਕ ਕੇ ਪਕਾਵਾਂਗੇ, ਵਿੱਚ ਵਿੱਚ ਅਸੀਂ ਇਹਨੂੰ ਚੈੱਕ ਵੀ ਕਰਦੇ ਰਵਾਂਗੇ। ਹੁਣ ਅਸੀਂ ਟਮਾਟਰ ਚੈੱਕ ਕਰਦੇ ਹਾਂ ਜੀ। ਲਓ ਜੀ, ਟਮਾਟਰ ਵੀ ਸੌਫਟ ਹੋ ਗਏ ਨੇ, ਇਹਨਾਂ ਦਾ ਛਿਲਕਾ ਕਾਫੀ ਸੌਫਟ ਹੋ ਗਿਆ। ਤੇ ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਕੇ ਤੇ ਇਹਦਾ ਛਿਲਕਾ ਉਤਾਰ ਲਵਾਂਗੇ। ਹੁਣ ਆਪਾਂ ਟਮਾਟਰਾਂ ਦਾ ਇਸ ਤਰ੍ਹਾਂ ਉੱਪਰੋਂ ਦੀ ਛਿਲਕਾ ਲਾਹ ਲਾਂਗੇ ਜੀ। ਆਹ ਦੇਖੋ ਜੀ, ਬੜੇ ਆਰਾਮ ਨਾਲ ਇਹ ਛਿਲਕਾ ਉਤਰ ਰਿਹਾ ਜੀ। ਥੋੜ੍ਹਾ ਜਿਹਾ ਠੰਡਾ ਕਰਕੇ ਫਿਰ ਅਸੀਂ ਇਹਨਾਂ ਨੂੰ ਪੀਸ ਲਵਾਂਗੇ। ਟਮਾਟਰਾਂ ਨੂੰ ਇਸ ਤਰ੍ਹਾਂ ਅਸੀਂ ਮੈਸ਼ ਕਰ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਦੋ ਵੱਡੇ ਚਮਚ ਸੂਜੀ ਦੇ ਪਾ ਦਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਕਿਉਂਕਿ ਟਮਾਟਰ ਥੋੜ੍ਹੇ ਜਿਹੇ ਗਰਮ ਨੇ ਤੇ ਇਹਦੇ ਵਿੱਚ ਆਪਾਂ ਸੂਜੀ ਇਸ ਕਰਕੇ ਐਡ ਕੀਤੀ ਹੈ ਤਾਂ ਕਿ ਥੋੜ੍ਹੀ ਜਿਹੀ ਸੂਜੀ ਫੁੱਲ ਜਾਏ। ਹੁਣ ਇਹਨਾਂ ਨੂੰ ਅਸੀਂ ਸਾਈਡ ਤੇ ਰੱਖਦੇ ਹਾਂ ਤੇ ਉਨੀ ਦੇਰ ਅਸੀਂ ਆਟੇ ਦੀ ਤਿਆਰੀ ਕਰਦੇ ਹਾਂ। ਆਟੇ ਵਿੱਚ ਸਾਰਾ ਸਮਾਨ ਮਿਕਸ ਕਰਦੇ ਹਾਂ ਜੀ। ਦੋ ਕੌਲੀਆਂ ਅਸੀਂ ਆਟੇ ਦੀਆਂ ਲਈਆਂ ਨੇ, ਅੱਧਾ ਚਮਚ ਅਸੀਂ ਅਜਵਾਇਣ ਲਈ ਹੈ ਜੀ। ਇਹਨੂੰ ਇਸ ਤਰ੍ਹਾਂ ਹੱਥਾਂ ਦੇ ਨਾਲ ਥੋੜ੍ਹਾ ਜਿਹਾ ਰਗੜ ਕੇ ਪਾ ਦਾਂਗੇ। ਇੱਕ ਚਮਚਾ ਆਪਾਂ ਚਿੱਟੇ ਵਾਲੇ ਤਿਲ ਲਏ ਨੇ, ਉਹ ਪਾਵਾਂਗੇ। ਇੱਕ ਚਮਚਾ ਅਸੀਂ ਸੁੱਕੀ ਮੇਥੀ ਨੂੰ ਤਵੇ ਤੇ ਭੁੰਨ ਲਿਆ ਜੀ, ਉਹ ਪਾ ਦਾਂਗੇ। ਇੱਕ ਮੁੱਠੀ ਅਸੀਂ ਧਨੀਏ ਨੂੰ ਬਰੀਕ ਕੱਟ ਲਿਆ, ਉਹ ਪਾਵਾਂਗੇ। ਅੱਧਾ ਚਮਚ ਨਮਕ, ਦੋ ਚਮਚੇ ਅਸੀਂ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ। ਘਿਓ ਨੂੰ ਤੁਸੀਂ ਪਿਘਲਾ ਕੇ ਪਾਣਾ ਹੈ ਜੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਅੱਧਾ ਚਮਚ ਅਸੀਂ ਦੇਗੀ ਮਿਰਚ ਪਾ ਦਾਂਗੇ। ਦੇਗੀ ਮਿਰਚ ਇਸ ਕਰਕੇ ਪਾਈ ਹੈ ਤਾਂ ਕਿ ਪੂੜੀਆਂ ਦਾ ਰੰਗ ਵਧੀਆ ਆਵੇ। ਹੁਣ ਅਸੀਂ ਇਹਦੇ ਵਿੱਚ ਇਹ ਵਾਲੇ ਸਾਰੇ ਟਮਾਟਰ ਜਿਹੜੇ ਆਪਾਂ ਤਿਆਰ ਕੀਤੇ ਨੇ, ਇਹ ਪਾ ਦਾਂਗੇ। ਚੰਗੀ ਤਰ੍ਹਾਂ ਇਹਨੂੰ ਸਾਰੇ ਆਟੇ ਵਿੱਚ ਆਪਾਂ ਮਿਲਾ ਲਵਾਂਗੇ। ਆਟਾ ਆਪਾਂ ਸਖਤ ਹੀ ਗੁੰਨ ਕੇ ਤਿਆਰ ਕਰਾਂਗੇ। ਜੇ ਜ਼ਰੂਰਤ ਪਈ ਤੇ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। ਮੈਂ ਇੱਕ ਗਲਾਸ ਪਾਣੀ ਦਾ ਲਿਆ ਹੈ, ਫਿਰ ਮੈਂ ਤੁਹਾਨੂੰ ਦੱਸਾਂਗੀ ਕਿ ਆਪਾਂ ਕਿੰਨੇ ਕੁ ਪਾਣੀ ਦਾ ਇਸਤੇਮਾਲ ਕੀਤਾ ਹੈ ਜੀ। ਲਓ ਜੀ, ਆਟਾ ਆਪਣਾ ਗੁੱਝ ਕੇ ਤਿਆਰ ਹੈ ਜੀ। ਆਟੇ ਨੂੰ ਆਪਾਂ ਸਖਤੀ ਗੁੰਨਿਆ ਹੈ। ਹੁਣ ਅਸੀਂ ਇਹਨੂੰ ਥੋੜ੍ਹੀ ਦੇਰ ਵਾਸਤੇ ਰੈਸਟ ਵਾਸਤੇ ਰੱਖਦੇ ਹਾਂ ਤੇ ਉਨੀ ਦੇਰ ਅਸੀਂ ਆਲੂਆਂ ਨੂੰ ਚੈੱਕ ਕਰਾਂਗੇ। ਆਟੇ ਨੂੰ ਗੁੰਨਣ ਵਾਸਤੇ ਆਪਾਂ ਇੱਕ ਗਲਾਸ ਪਾਣੀ ਦਾ ਲਿਆ ਸੀ, ਉਹ 'ਚੋਂ ਸਿਰਫ ਆਪਾਂ ਨੂੰ ਦੋ ਕੁ ਚਮਚੇ ਦਾ ਪਾਣੀ ਲੱਗਾ ਹੈ, ਬਾਕੀ ਪਾਣੀ ਉਸ ਤਰ੍ਹਾਂ ਹੀ ਹੈ ਜੀ। ਆਟਾ ਆਪਾਂ ਸਖਤ ਗੁੰਨਿਆ ਹੈ। ਹੁਣ ਅਸੀਂ ਇਹਨੂੰ ਢੱਕ ਕੇ ਰੱਖ ਦੇਵਾਂਗੇ।
ਹੁਣ ਚੈੱਕ ਕਰਦੇ ਹਾਂ ਜੀ ਆਲੂ। ਆਹ ਦੇਖੋ ਜੀ, ਆਲੂ ਬਿਲਕੁਲ ਸੌਫਟ ਹੋ ਗਏ ਨੇ। ਆਹ ਦੇਖੋ ਜੀ, ਬਸ ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾ ਲਵਾਂਗੇ। ਸਭ ਤੋਂ ਪਹਿਲਾਂ ਅਸੀਂ ਅੱਧਾ ਚਮਚ ਹਰੀ ਮਿਰਚ, ਉਹਨੂੰ ਦਰਦਰਾ ਜਿਹਾ ਕੁੱਟ ਲਿਆ ਹੈ। ਜੇ ਤੁਹਾਡੇ ਕੋਲ ਇਹਦਾ ਪਾਊਡਰ ਹੈ, ਤੁਸੀਂ ਉਹਦਾ ਪਾਊਡਰ ਵੀ ਪਾ ਸਕਦੇ ਹੋ ਜੀ। ਅੱਧਾ ਚਮਚਾ ਹਲਦੀ ਪਾਊਡਰ, ਅੱਧਾ ਚਮਚਾ ਗਰਮ ਮਸਾਲਾ ਤੇ ਬਾਕੀ ਇਹ ਵਾਲਾ ਮਸਾਲਾ ਜਿਹੜਾ ਆਪਾਂ ਬਣਾ ਕੇ ਤਿਆਰ ਕੀਤਾ ਹੈ ਉਹ ਪਾ ਦਾਂਗੇ। ਹੋਰ ਇਹਦੇ ਵਿੱਚ ਅਸੀਂ ਸਾਰੇ ਮਸਾਲੇ ਪਾਏ ਨੇ ਜੀ, ਸਿਰਫ ਕਾਲੀ ਮਿਰਚ ਨਹੀਂ ਸੀ ਆਪਾਂ ਪਾਈ। ਅੱਧਾ ਚਮਚਾ ਅਸੀਂ ਕਾਲੀ ਮਿਰਚ ਪਾਵਾਂਗੇ, ਕਿਉਂਕਿ ਇਹ ਆਲੂ ਕਰਾਰੇ ਹੀ ਸਵਾਦ ਲੱਗਦੇ ਨੇ, ਇਸ ਕਰਕੇ ਅਸੀਂ ਅੱਧਾ ਚਮਚਾ ਕਾਲੀ ਮਿਰਚ ਪਾ ਰਹੇ ਹਾਂ ਜੀ। ਇਸ ਦੇ ਨਾਲ ਹੀ ਅੱਧਾ ਚਮਚਾ ਸੁੱਕੀ ਹਰੀ ਮੇਥੀ ਇਹ ਪਾ ਦਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ। ਇਹਦੇ ਵਿੱਚ ਆਪਾਂ ਦੇਗੀ ਮਿਰਚ ਦਾ ਇਸਤੇਮਾਲ ਨਹੀਂ ਕੀਤਾ, ਤੁਸੀਂ ਚਾਹੋ ਤੇ ਦੇਗੀ ਮਿਰਚ ਵੀ ਪਾ ਸਕਦੇ ਹੋ ਜੀ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ ਜੀ। ਦੇਖੋ ਕਲਰ ਕਿੰਨਾ ਅੱਛਾ ਆਇਆ ਜੀ ਸਬਜ਼ੀ ਦਾ, ਖੁਸ਼ਬੂ ਬਹੁਤ ਪਿਆਰੀ ਆਉਣ ਡਈ ਹੈ ਜੀ। ਜਿਹੜਾ ਮਸਾਲਾ ਆਪਾਂ ਤਿਆਰ ਕੀਤਾ ਹੈ, ਥੋੜਾ ਜਿਹਾ ਮਸਾਲਾ ਆਪਾਂ ਬਚਾ ਲਿਆ ਹੈ ਜੀ। ਜਿਸ ਟਾਈਮ ਤੇ ਅਸੀਂ ਪੂੜੀਆਂ ਬਣਾਉਣੀਆਂ ਨਾ, ਉਹਦੇ ਵਿੱਚ ਅਸੀਂ ਇਹਦੀ ਸਟਫਿੰਗ ਕਰਾਂਗੇ ਜੀ ਤੇ ਪੂੜੀ ਬਹੁਤ ਹੀ ਕਰਾਰੀ ਤੇ ਚਟਪਟੀ ਬਣ ਕੇ ਤਿਆਰ ਹੋਏਗੀ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਪਾਵਾਂਗੇ ਜੀ ਅਮਚੂਰ। ਅਮਚੂਰ ਦੀ ਜਗ੍ਹਾ ਤੁਸੀਂ ਨਿੰਬੂ ਦਾ ਰਸ ਵੀ ਪਾ ਸਕਦੇ ਹੋ ਜਾਂ ਅਨਾਰਦਾਨਾ ਵੀ ਪਾ ਸਕਦੇ ਹੋ, ਜਿਹੜੀ ਚੀਜ਼ ਤੁਹਾਡੇ ਕੋਲ ਹੋਵੇ ਤੁਸੀਂ ਉਹਦਾ ਇਸਤੇਮਾਲ ਕਰ ਸਕਦੇ ਹੋ ਜੀ। ਲਓ ਜੀ, ਪੂੜੀਆਂ ਨਾਲ ਖਾਣ ਵਾਲੇ ਕਰਾਰੇ ਕਰਾਰੇ ਆਲੂਆਂ ਦੀ ਸੁੱਕੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਜੀ। ਕਿੰਨੀ ਸੌਖੀ ਸੀ ਜੀ ਇਹ ਸਬਜ਼ੀ ਬਣਾਉਣੀ, ਕੋਈ ਵੀ ਆਪਾਂ ਨੂੰ ਜ਼ਿਆਦਾ ਇਹਦੇ ਵਿੱਚ ਮਿਹਨਤ ਕਰਨ ਦੀ ਲੋੜ ਨਹੀਂ ਸੀ। ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇੱਥੇ ਪਾਉਣੇ ਆ ਜੀ ਖੂਬ ਸਾਰਾ ਕੱਟਿਆ ਹੋਇਆ ਹਰਾ ਧਨੀਆ। ਇਹਨੂੰ ਮਿਕਸ ਕਰਕੇ ਤੇ ਗੈਸ ਬੰਦ ਕਰ ਦਿੰਨੇ ਆ ਜੀ। ਹੁਣ ਅਸੀਂ ਇਹਨੂੰ ਢੱਕ ਦਵਾਂਗੇ ਤੇ ਦੂਜੀ ਸਾਈਡ ਆਪਾਂ ਪੂੜੀਆਂ ਵਾਸਤੇ ਤੇਲ ਗਰਮ ਰੱਖਿਆ ਜੀ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਗਰਮਾ ਗਰਮ ਪੂੜੀਆਂ ਵੇਲ ਕੇ ਤਿਆਰ ਕਰਦੇ ਹਾਂ। ਹੁਣ ਆਪਾਂ ਆਟੇ ਨੂੰ ਚੈੱਕ ਕਰਾਂਗੇ ਜੀ। ਆਹ ਦੇਖੋ ਜੀ, ਆਟਾ ਬਿਲਕੁਲ ਤਿਆਰ ਹੈ ਜੀ। ਬਸ ਆਪਾਂ ਹੱਥ ਨੂੰ ਹਲਕਾ ਜਿਹਾ ਤੇਲ ਲਗਾ ਲਿਆ ਹੈ, ਇਹਨੂੰ ਇੱਕ ਦੋ ਮਿੰਟ ਵਾਸਤੇ ਇਸ ਤਰ੍ਹਾਂ ਮਲ ਲਵਾਂਗੇ ਤੇ ਜਿੱਡੇ ਆਕਾਰ ਦੀ ਤੁਸੀਂ ਪੂੜੀ ਬਣਾਉਣੀ ਹੈ ਉਸ ਆਕਾਰ ਤੇ ਤੁਸੀਂ ਪੇੜੇ ਬਣਾ ਕੇ ਤਿਆਰ ਕਰ ਲਓ। ਆਪਾਂ ਛੋਟੇ ਛੋਟੇ ਪੇੜੇ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਇਹਨੂੰ ਸੈਂਟਰ 'ਚ ਆਪਾਂ ਥੋੜਾ ਜਿਹਾ ਕਟੋਰੀ ਵਾਂਗਰ ਗੋਲ ਕਰ ਲਾਂਗੇ। ਥੋੜਾ ਜਿਹਾ ਜਿਹੜਾ ਆਪਾਂ ਮਸਾਲਾ ਤਿਆਰ ਕੀਤਾ ਸੀ ਉਹ ਬਚਾ ਲਿਆ ਸੀ।
ਇੱਕ ਇੱਕ ਚੁਟਕੀ ਅਸੀਂ ਇਹਦੇ ਵਿੱਚ ਮਸਾਲਾ ਪਾ ਕੇ ਇਹਨੂੰ ਬੰਦ ਕਰਕੇ ਤੇ ਇਹਦੇ ਪੇੜੇ ਬਣਾ ਕੇ ਤਿਆਰ ਕਰ ਲਾਂਗੇ। ਜਿੰਨੇ ਕੁ ਆਪਾਂ ਪੂੜੀਆਂ ਬਣਾਉਣੀਆਂ ਨੇ, ਓਨੇ ਕੁ ਆਪਾਂ ਪੇੜੇ ਬਣਾ ਕੇ ਤਿਆਰ ਕਰ ਲਏ ਨੇ ਜੀ। ਹੁਣ ਅਸੀਂ ਪੂੜੀਆਂ ਵੇਲ ਕੇ ਤਿਆਰ ਕਰਦੇ ਹਾਂ। ਇਸ ਤਰ੍ਹਾਂ ਅਸੀਂ ਵੇਲਣੇ ਨੂੰ ਤੇ ਚੋਪਿੰਗ ਬੋਰਡ ਨੂੰ ਥੋੜ੍ਹਾ ਜਿਹਾ ਤੇਲ ਲਗਾ ਲਾਂਗੇ। ਹੁਣ ਅਸੀਂ ਇੱਕ ਇੱਕ ਕਰਕੇ ਪੂੜੀਆਂ ਨੂੰ ਵੇਲ ਕੇ ਤਿਆਰ ਕਰ ਲਵਾਂਗੇ। ਸਾਰੀਆਂ ਪੂੜੀਆਂ ਨੂੰ ਆਪਾਂ ਵੇਲ ਕੇ ਤਿਆਰ ਕਰ ਲਿਆ ਜੀ। ਹੁਣ ਕਰਦੇ ਹਾਂ ਜੀ ਇਹਨਾਂ ਨੂੰ ਆਪਾਂ ਫਰਾਈ। ਬੜੇ ਆਰਾਮ ਨਾਲ ਤੁਸੀਂ ਪੂੜੀ ਨੂੰ ਕੜਾਹੀ 'ਚ ਪਾਉਣਾ ਹੈ ਤਾਂ ਕਿ ਤੇਲ ਦੇ ਛਿੱਟੇ ਤੁਹਾਡੇ ਉੱਪਰ ਨਾ ਪੈ ਜਾਣ। ਜਿਸ ਟਾਈਮ ਤੇ ਆਪਾਂ ਪੂੜੀ ਨੂੰ ਕੜਾਹੀ 'ਚ ਪਾ ਦੇਣਾ ਹੈ, ਤੁਸੀਂ ਇਹਦੇ ਉੱਪਰੋਂ ਦੀ ਇਸ ਤਰ੍ਹਾਂ ਤੇਲ ਪਾਉਣਾ ਹੈ ਜੀ, ਤਾਂ ਕਿ ਪੂੜੀ ਚੰਗੀ ਤਰ੍ਹਾਂ ਫੁੱਲ ਜਾਵੇ। ਆਹ ਦੇਖੋ ਜੀ, ਹੁਣ ਅਸੀਂ ਇਹਦੀ ਸਾਈਡ ਚੇਂਜ ਕਰਾਂਗੇ। ਤੇਲ ਪਹਿਲਾਂ ਤੇਜ਼ ਗਰਮ ਹੋਣਾ ਚਾਹੀਦਾ ਹੈ ਤੇ ਜਦੋਂ ਆਪਾਂ ਪੂੜੀਆਂ ਤਲਣੀਆਂ ਨੇ ਤੇ ਤੁਸੀਂ ਫਲੇਮ ਨੂੰ ਮੀਡੀਅਮ ਕਰ ਦੇਣਾ ਹੈ, ਤਾਂ ਹੀ ਆਪਣੀਆਂ ਬਹੁਤ ਵਧੀਆ ਫੁੱਲੀਆਂ ਫੁੱਲੀਆਂ ਪੂੜੀਆਂ ਬਣ ਕੇ ਤਿਆਰ ਹੋਣਗੀਆਂ ਜੀ। ਹੁਣ ਇਹਨੂੰ ਉਲਟਾ ਪਲਟਾ ਕੇ ਥੋੜ੍ਹਾ ਜਿਹਾ ਇਹਦਾ ਕਲਰ ਆਪਾਂ ਗੋਲਡਨ ਕਰਾਂਗੇ ਜੀ, ਫਿਰ ਇਹਨੂੰ ਅਸੀਂ ਬਾਹਰ ਕੱਢਾਂਗੇ। ਲਓ ਜੀ, ਬਹੁਤ ਹੀ ਵਧੀਆ ਤੇ ਕ੍ਰਿਸਪੀ ਆਪਣੀ ਪੂੜੀ ਬਣ ਕੇ ਤਿਆਰ ਹੋਈ ਹੈ। ਜਿਹੜੀ ਅਸੀਂ ਇਹਦੇ ਵਿੱਚ ਸੂਜੀ ਪਾਈ ਹੈ, ਉਹਦੇ ਨਾਲ ਪੂੜੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ ਜੀ। ਹੁਣ ਅਸੀਂ ਇਹਨੂੰ ਇੱਕ ਪਲੇਟ 'ਚ ਕੱਢ ਲਾਂਗੇ। ਇਸੇ ਤਰ੍ਹਾਂ ਹੀ ਅਸੀਂ ਸਾਰੀਆਂ ਪੂੜੀਆਂ ਨੂੰ ਤਲ ਕੇ ਤਿਆਰ ਕਰਦੇ ਹਾਂ ਜੀ। ਪੂੜੀਆਂ ਸਾਡੀਆਂ ਬਣ ਕੇ ਬਿਲਕੁਲ ਤਿਆਰ ਨੇ ਜੀ ਤੇ ਹੁਣ ਕਰਦੇ ਹਾਂ ਜੀ ਆਪਾਂ ਪਲੇਟਿੰਗ। ਪਲੇਟਿੰਗ ਆਪਾਂ ਕਰਤੀ ਹੈ ਜੀ ਤੇ ਬਹੁਤ ਹੀ ਚਟਪਟੀਆਂ ਟਮਾਟਰ ਵਾਲੀਆਂ ਪੂੜੀਆਂ ਦੇ ਨਾਲ ਆਪਾਂ ਬਣਾਇਆ ਜੀ ਬੂੰਦੀ ਵਾਲਾ ਰਾਇਤਾ। ਨਾਲ ਲਿਆ ਜੀ ਆਪਾਂ ਨਿੰਬੂ ਦਾ ਅਚਾਰ। ਅਚਾਰ ਦੇ ਨਾਲ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਤੇ ਝਟਪਟ ਬਣਨ ਵਾਲੀ ਆਲੂਆਂ ਦੀ ਸਬਜ਼ੀ ਬਹੁਤ ਜ਼ਿਆਦਾ ਹੀ ਸਵਾਦ ਬਣਦੀ ਹੈ ਜੀ। ਤੁਸੀਂ ਵੀ ਇਸ ਤਰੀਕੇ ਨਾਲ ਇਹਨੂੰ ਬਣਾਇਓ ਤੇ ਬਹੁਤ ਜ਼ਿਆਦਾ ਤੁਹਾਨੂੰ ਪਸੰਦ ਆਏਗੀ। ਕੋਈ ਵੀ ਗੈਸਟ ਆਵੇ ਤਾਂ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ ਜੀ। ਪੂੜੀਆਂ ਨੂੰ ਦੇਖ ਕੇ ਤੇ ਬੱਚੇ ਬਹੁਤ ਖੁਸ਼ ਹੋ ਜਾਂਦੇ ਨੇ ਤੇ ਤੁਸੀਂ ਆਪਣੇ ਬੱਚਿਆਂ ਨੂੰ ਕਰੋ ਜੀ ਖੁਸ਼ ਤੇ ਇਸ ਰੈਸਪੀ ਨੂੰ ਜ਼ਰੂਰ ਬਣਾਇਓ ਜੀ। ਇੱਕ ਪੂੜੀ ਮੈਂ ਤੁਹਾਨੂੰ ਤੋੜ ਕੇ ਦਿਖਾਨੀ ਆ। ਦੇਖੋ ਜੀ ਕਿੰਨੀ ਖਸਤਾ ਬਣੀ ਹੈ ਪੂੜੀ, ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਤੇ ਤੁਸੀਂ ਵੀ ਇਸ ਟਮਾਟਰ ਵਾਲੀ ਪੂੜੀ ਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ, ਬਹੁਤ ਹੀ ਟੇਸਟੀ ਬਣਦੀ ਹੈ ਜੀ। ਸੋ ਇਹ ਸੀ ਸਾਡੀ ਅੱਜ ਦੀ ਰੈਸਪੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਹੋਰ ਵਧੀਆ ਜਿਹੀ ਰੈਸਪੀ ਨਾਲ ਕਿਸੇ ਨਵੀਂ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।